ਪਿੰਡ ਝੋਲੜ ਰੋਹੀ ਤੋਂ। ਇਹ ਸਾਰਾ ਪਰਿਵਾਰ ਖੁਸ਼ੇ ਕਾ ਭਾਈ। ਤੇ ਇਹ ਆਪਣੇ ਮੇਰਾ ਕਲਾਸ ਫੈਲੋ ਸੀ ਖੁਸ਼ਕਰਨ ਸਿੰਘ ਝੋਲੜ ਰੋਹੀ ਤੋਂ। ਇਹ ਆਪਣੇ ਤੂੜੀ ਪਾਉਣ ਆਏ, ਕਹਿੰਦੇ ਕਾਲਿਆ ਆਪਾਂ ਪਾਵਾਂਗੇ ਤੂੜੀ। ਮੈਂ ਠੀਕ ਆ ਭਾਈ ਖੁਸ਼ਕਰਨ ਸਿੰਘ, ਮੇਰਾ ਕਲਾਸ ਫੈਲੋ। ਤੇ ਇੱਧਰ ਭਾਈ ਤਾਇਆ ਦੇਵ ਸਿੰਘ। ਹੋਰ ਠੀਕ ਠਾਕ ਹੋ?
ਠੀਕ ਹੈ ਜੀ।
ਕੰਮ ਵਧੀਆ? ਆਪਾਂ ਭਾਈ ਕੁੱਪ ਇੱਥੋਂ ਤੱਕ ਲਾਤਾ, ਇਹਦੇ ਵਿੱਚ ਪੂਰੀ 100 ਪੰਡ ਪਾਤੀ, ਇੱਕ ਪੂਰੀ 100 ਪੰਡ ਪਾਈ ਐ। ਤਾਂ ਕੁਛ ਆਹ ਬਚ ਗਈ ਇੰਨੀ ਕੁ। ਆਹ ਟਰਾਲੀ ਹੋਊਗੀ ਘੱਟੋ ਘੱਟ ਪੌਣੇ ਕੁ ਦੋ ਟਰਾਲੀਆਂ ਹੋਣਗੀਆਂ, ਇਹ ਹਜੇ ਵੀ ਬਚ ਗਈ ਤੂੜੀ ਇੰਨੀ ਕੁ। ਤੇ ਆਪਾਂ ਕੁੱਪ ਦੇ ਉੱਤੇ ਖੜ੍ਹੇ ਆਂ ਭਾਈ, 100 ਪੰਡ ਪਾਤੀ। ਹੁਣ ਦੇਖਦੇ ਆਂ ਪੰਜ ਚਾਰ ਪੰਡਾਂ ਹੋਈਆਂ ਤਾਂ ਹੋਰ ਪਾ ਦਾਂਗੇ। ਤੇ ਉਹ ਉਧਰ ਵੀਰ ਭੇਡਾਂ ਲਈ ਫਿਰਦੇ ਸਾਰੇ ਆਪਣੇ ਵਾਹਣ ਦੇ ਵਿੱਚ। ਹੋਰ ਕੀ ਹਾਲ ਹੈ? ਉਧਰ ਭੇਡਾਂ ਕਣਕ ਵਾਲੀਆਂ ਬੱਲੀਆਂ ਖਾਈ ਜਾਂਦੀਆਂ, ਉਹ ਫਿਰਦੀਆਂ ਭਾਈ। ਤੇ ਆਪਾਂ ਕੁੱਪ ਦੀ ਲਤੜਾ ਲਤੜੀ ਕਰਦੇ ਸੀ ਤੇ ਕੁੱਪ ਦੇ ਉੱਤੇ ਖੜ੍ਹੇ ਆਂ। ਸਾਹਮਣੇ ਗੁਰੂ ਘਰ ਤੇ ਆਪਣੇ ਵਾਹਣ ਦੇ ਵਿੱਚ ਫਿਰਦੀਆਂ ਭੇਡਾਂ ਬੱਕਰੀਆਂ ਭਾਈ, ਬੱਲੀਆਂ ਖਾਂਦੀਆਂ ਫਿਰਦੀਆਂ। ਕੋਈ ਮਿਲ ਜਾਂਦੀ ਹੈ ਬੱਲੀ ਤਾਂ ਖਾ ਲੈਂਦੀਆਂ ਭਾਈ। ਤਾਂ ਆਪਾਂ ਖੜ੍ਹੇ ਸੀ ਕੁੱਪ ਦੇ ਉੱਤੇ ਤੇ ਤੂੜੀ ਇੰਨੀ ਕੁ ਬਚੀ ਹੈ ਤਾਂ ਲਤੜੀ ਜਾਂਦੇ ਸੀ। ਤਾਂ ਸਾਰੇ ਲੋਕਾਂ ਨੇ ਭਾਈ ਹੁਣ ਕਣਕ ਤਕਰੀਬਨ ਲਿਵੀ ਲਾਤੀ, ਵੱਢ ਲਈ ਸਾਰੀ, ਤੇ ਤੂੜੀ ਰਹਿ ਗਈ ਬਸ ਥੋੜ੍ਹੀ ਬਹੁਤ ਸਾਂਭਣ ਵਾਲੀ ਤੇ ਬਣਾਉਣ ਵਾਲੀ ਲੋਕਾਂ ਦੀ। ਨਹਿਰਾਂ ਸੂਇਆਂ ਦੇ ਵਿੱਚ ਪਾਣੀ ਦੀ ਬੰਦੀ ਦੇ ਕਾਰਨ ਲੋਕ ਉਹ ਦੇ ਕਿਵੇਂ ਟੈਂਕਰਾਂ ਦੇ ਉੱਤੇ ਚੜ੍ਹੇ ਫਿਰਦੇ। ਪਾਣੀ ਦੀ ਸ਼ਾਰਟ ਵੱਜ ਗਈ, ਸੂਆ ਨਹੀਂ ਆਇਆ। ਆਪਾਂ ਅੱਜ ਦੂਜੇ ਤੀਜੇ ਦਿਨ ਠੇਕੇ ਵਾਲਾ ਕਿੱਲਾ ਵਾਹ ਕੇ ਆਉਣੇ ਆ ਭਾਈ ਤਵੀਆਂ ਨਾਲ। ਆਥਣ ਦੇ 5, 5:30 ਹੋਏ ਹੋਣਗੇ ਟਾਈਮ ਖੈਰ, ਤੋਂ ਵਾਹ ਕੇ ਆਉਣੇ ਆ ਭਾਈ ਤੇ ਤਵੀਆਂ ਪਾਉਣੇ ਆ ਉਹ ਚ। ਆ ਲਾ ਭਾਈ ਕੇ।
ਮੈਂ ਕਹਿਣਾ ਠੀਕ ਹੈ। ਆਹ ਰੱਸਾ ਫੜਾ ਦੇ। ਇੱਥੇ ਬੰਨ੍ਹ ਦੇ। ਤੇ ਉਹ ਪਈ ਥੱਲੇ ਬੋਤਲ, ਉਹ ਫੜਾ ਦੀ ਮੈਨੂੰ ਪਾਣੀ ਵਾਸਤੇ। ਪਾਣੀ ਵਾਲੀ ਬੋਤਲ ਜ਼ਰੂਰੀ ਹੈ ਨਾਲ। ਸੜਕ ਕੋਲੇ ਆ ਇੱਕ ਕਿੱਲਾ ਭਾਈ, ਉਹ ਵਾਹ ਕੇ ਆਉਣੇ ਹੈਗੇ। ਚੱਲ ਮੈਂ ਕਿਹਾ ਹੁਣ ਥੋੜਾ ਟਾਈਮ ਸੀਗਾ ਤੇ ਉਹ ਵਾਹ ਆਉਣੇ ਆ। ਇੱਧਰ ਦੀ ਜਾਵਾਂਗੇ ਆਪਾਂ, ਉਹ ਉੱਥੇ ਜਾਵਾਂਗੇ ਆਪਾਂ ਭਾਈ। ਇੱਧਰ ਸੜਕ ਵਾਲੇ ਵਾਹਣ ਚ ਆ ਗਏ। ਕਿਹੜਾ ਕਿੱਲਾ ਆਪਣੇ ਕੋਲੇ ਠੇਕੇ ਤੇ ਹੈਗਾ, ਗਾਹਾਂ ਵਾਸਤੇ ਵੀ ਹੈਗਾ ਆਪਣੇ ਕੋਲੇ ਇਹ। ਤੇ ਇਹਨੂੰ ਵਾਹੁਣ ਆਏ ਆ ਭਾਈ ਮੋਟਾ ਮੋਟਾ। ਆ ਦਿਖਾਏ ਜੇ ਹੁਣ ਤਾਂ ਇਹਦੇ ਨਾਲ ਦੇਖਦੇ ਆ ਦੋ ਹੱਥ ਕੀ ਬਣਦਾ ਹੈ। ਇਹ ਕਿੱਲੇ ਤੋਂ ਥੋੜਾ ਜਿਹਾ ਘੱਟ ਹੈ। ਇੱਧਰ ਸਾਹਮਣੇ ਸੜਕ ਆ ਤੇ ਉਹ ਸਾਹਮਣੇ ਗੁਰੂ ਘਰ। ਕੇਰਾਂ ਭਾਈ ਪੰਜਵੇਂ ਸਾਲ ਚ ਪਾਂਗਾ ਇਹ ਕਚਰੇ ਵੱਢੇ ਜਾਣਗੇ। ਦੇਖਦੇ ਆ ਕੀ ਬਣਦਾ ਹੈ। ਫੜਦੀਆਂ ਤਾਂ ਹੈਗੀਆਂ ਖੈਰ। ਹਾਂਜੀ ਸੰਗਤ, ਹਾਂਜੀ ਦੋਸਤੋ, ਤੜਕੇ ਦਾ ਟਾਈਮ ਹੋਇਆ ਅੱਜ 6:45 ਤੇ ਆਪਾਂ ਕਣਕ ਤੂੜੀ ਦਾ ਅੜੰਗਾ ਵੜੰਗਾ ਸਾਂਭਤਾ ਸਾਰਾ, ਕਣਕ ਸਾਂਭਤੀ ਸਾਰੀ, ਕੁਛ ਹਥੜੇ ਚ ਪਾਤੀ ਸੀ ਤੇ ਕੁਛ ਉਹ ਟਰਾਲੀ ਰਹਿ ਗਈ ਸੀ ਇੱਕ ਬਾਹਰ ਪਈ, ਕੁਛ ਉਹ ਬੰਦੇ ਆਉਣਗੇ ਤਾਂ ਪਾ ਦਾਂਗੇ, ਨਹੀਂ ਆਪਾਂ ਦੇਖਦੇ ਹਾਂ ਫਿਰ। ਵਾਹਣ ਵਾਹੀ ਜਾਂਦੇ ਆਪਾਂ, ਬਸ ਵੱਟਾਂ ਵੁੱਟਾਂ ਘੜ ਕੇ ਫਿਰ ਪਾਣੀ ਲਾਉਣ ਦੀ ਸੋਚਾਂਗੇ। ਤੇ ਤੇ ਉਧਰ ਆਪਾਂ ਗੰਢਿਆਂ ਨੂੰ ਪਾਣੀ ਕਣਕ ਦਾ ਕਰਕੇ 3-4 ਦਿਨ ਹੋ ਗਏ, ਟਾਈਮ ਹੀ ਲੱਗਿਆ ਲਾਉਣ ਦਾ, ਤੇ ਉਹ ਵਿਚਾਰੇ ਥੋੜ੍ਹੇ ਜ਼ਿਆਦਾ ਸੁੱਕ ਗਏ। ਤੇ ਲਾਈਟ ਭੱਜ ਜਾਂਦੀ ਹੈਗੀ 8 ਵਜੇ ਕਿਤੇ, 7:45, ਤੇ ਇਸ ਕਰਕੇ ਗੰਢਿਆਂ 'ਚ ਪਾਣੀ ਛੱਡਿਆ ਹੋਇਆ ਤੇ ਉਹ ਲਾਈ ਜਾਂਦੇ, ਉਹ ਵਿਚਾਰੇ ਥੋੜ੍ਹੇ ਜ਼ਿਆਦਾ ਸੁੱਕ ਗਏ। ਤੇ ਬਸ ਬਣੇ ਰਹੋ ਬਲੌਗ ਦੇ ਨਾਲ, ਵਾਹਣ ਵੂਹਣ ਵਾਹੁਣੇ ਹੈਗੇ ਤਾਂ ਦੇਖਦੇ ਹਾਂ ਕੀ ਬਣਦਾ, ਕੋਈ ਦਿਖਾਉਣੇ ਤੁਹਾਨੂੰ ਦਿਨ ਦਾ ਮਾਹੌਲ ਚਾਲ। ਤੇ ਪਿੰਡ ਝੋਲੜ ਰੋਹੀ, ਜ਼ਿਲ੍ਹਾ ਸਿਰਸਾ, ਤੁਹਾਡਾ ਸਵਾਗਤ ਕਰਦਾ ਬਲੌਗ ਦੇ ਵਿੱਚ। ਤੇ ਸਾਰਿਆਂ ਨੂੰ ਭਾਈ ਜੀ ਆਇਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਾਹਮਣੇ ਭਾਈ ਗੁਰੂ ਘਰ, ਵਾਹਿਗੁਰੂ।
ਹਾੜੀ ਦੀ ਫਸਲ ਆਈ ਹੈ, ਸਰ੍ਹੋਂ ਵੀ ਆਈ ਹੈ। ਜਿਵੇਂ ਜਿਵੇਂ ਫਸਲ ਆਈ ਜਾਂਦੀ ਹੈ, ਉਵੇਂ ਉਵੇਂ ਗੁਰੂ ਪਿਆਰੇ ਦਸਵੰਧ ਵੀ ਕੱਢੀ ਜਾਂਦੇ ਹੈ। ਕਈ ਦਿਨ ਹੋ ਗਏ, ਪਹਿਲਾਂ ਵੀ ਬਹੁਤ ਕੀਤੀ ਸੀ। ਬਹੁਤ ਗੁਰੂ ਪਿਆਰਿਆਂ ਨੇ 10-10 ਹਜ਼ਾਰ, 6-6 ਹਜ਼ਾਰ, 4-4, 5-5 ਹਜ਼ਾਰ ਕਾਰ ਸੇਵਾ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਹਿੱਸਾ ਪਾਇਆ ਗਿਆ ਹੈ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਵੀਰ ਸਿੰਘ, ਸਨ ਆਫ ਜੱਗਰ ਸਿੰਘ, ਪਿੰਡ
ਆਪਾਂ ਇਧਰੋਂ ਬੰਬੀ ਨਾਲ ਪਾਣੀ ਲਾਈ ਜਾਂਦੇ ਹਾਂ ਭਾਈ ਗੰਢਿਆਂ ਦੇ ਵਿੱਚ, ਤੇ ਫਿਰ ਲਾਈਟ ਭੱਜ ਜਾਂਦੀ, ਉਹਦੀ ਦਿੱਕਤ ਆਉਂਦੀ ਹੈਗੀ। ਤੇ ਗੰਢਿਆਂ ਨੂੰ ਵਿਚਾਰਿਆਂ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ ਸੀ ਲਾਇਆਂ ਨੂੰ, ਤੇ ਜ਼ਿਆਦਾ ਹੀ ਥੋੜ੍ਹੇ ਸੁੱਕ ਗਏ ਯਾਰ। ਆਹ ਦੇਖ, ਥਾਂ ਸੁੱਕ ਗਿਆ ਤੇ ਹੁਣ ਪਹਿਲੀ ਕਿਆਰੀ ਛੱਡਿਆ ਇੱਧਰ। ਵਾਹਵਾ ਟਾਈਮ ਲੱਗਦਾ ਫਿਰ ਕਿਆਰੀ ਤੇ, ਕਿਆਰੀ ਲੱਗਣ ਵਾਲੀ ਹੈਗੀ। ਕਿਆਰੀ ਇੱਥੋਂ ਤੱਕ ਆ ਗਈ, ਲੱਗ ਹੀ ਗਈ ਸਮਝ। ਹਾਂ ਭਾਈ ਖੁਸ਼ਾ, ਕੀ ਹਾਲ ਹੈ?
ਠੀਕ ਆ ਬਾਈ, ਵਧੀਆ, ਠੀਕ ਹੈ, ਠੀਕ ਹੈ।
ਆ ਭਾਈ ਖੁਸ਼ਕਰਨ ਸਿੰਘ, ਮੇਰਾ ਕਲਾਸ ਫੈਲੋ, ਇਹ ਆਪਣੇ ਤੂੜੀ ਪਾਉਣ ਆਇਆ ਛਤੜੇ ਦੇ ਵਿੱਚ। ਪਿੰਡ ਝੋਲੜ ਰੋਹੀ ਦਾ ਹੀ ਹੈ ਇਹ ਵੀ ਗੱਭਰੂ। ਤੇ ਇੱਕ ਆਪਣਾ ਭਾਈ ਦੇਵ ਸਿੰਘ ਤਾਇਆ। ਹੋਰ ਭਾਈ, ਕੀ ਹਾਲ ਹੈ?
ਠੀਕ ਹੈ, ਵਧੀਆ।
ਇਹ ਆਪਣੇ ਭਾਈ ਲਿਆ ਜਾ ਮੇਰੀ ਖੁਸ਼ੇ ਨਾਲ, ਇਹ ਆਪਣੇ ਤੂੜੀ ਪਾਉਣ ਆਏ, ਕਹਿੰਦੇ ਕਾਲਿਆ ਆਪਾਂ ਪਾਵਾਂਗੇ ਤੂੜੀ। ਮੈਂ ਠੀਕ ਆ ਭਾਈ ਖੁਸ਼ਕਰਨ ਸਿੰਘ, ਮੇਰਾ ਕਲਾਸ ਫੈਲੋ। ਤੇ ਇੱਧਰ ਭਾਈ ਤਾਇਆ ਦੇਵ ਸਿੰਘ। ਹੋਰ ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ।
ਕੰਮ ਵਧੀਆ ਚੱਲੀ ਜਾਂਦਾ ਤੁਹਾਡਾ? ਤੇ ਬਾਹਰੋਂ ਭਾਈ ਆਪਣੇ ਦੂਜੇ ਮੁੰਡੇ ਤੂੜੀ ਲਿਆਈ ਜਾਂਦੇ ਐ ਤੇ ਉਧਰੋਂ ਅੰਦਰ ਲਿਆਉਂਦੇ ਆ ਤੂੜੀ। ਅਸੀਂ ਭਾਈ ਫਿਲਹਾਲ ਮੈਟ੍ਰਿਕ ਪਾਸ ਕਰੀ ਹੈ ਦੋਨਾਂ ਨੇ, 10ਵੀਂ ਤੇ ਇਕੱਠੇ। ਇਹ ਆਪਦੇ ਹੋਰ ਸਕੂਲ ਚ ਵਗ ਗਿਆ, ਮੈਂ ਹੋਰ ਸਕੂਲ ਚ ਵਗ ਗਿਆ। ਕਿੰਨੀਆਂ ਟਰਾਲੀਆਂ ਪਾਤੀਆਂ ਹੋਣਗੀਆਂ ਖੁਸ਼ਿਆ ਬਾਈ ਇੱਥੇ ਅੰਦਰ ਤੁਸੀਂ ਹੁਣ?
ਇਹ ਬਾਈ 10ਵੀਂ ਚੱਲੀ ਜਾਂਦੀ ਆ।
10ਵੀਂ ਟਰਾਲੀ ਚੱਲੀ ਜਾਂਦੀ ਹੈ ਭਾਈ ਖੁਸ਼ੇ ਦੀ। ਖੁਸ਼ਾ ਲੱਤੜ ਕੇ ਪਾਉਂਦਾ ਹੈ, ਪਹਿਲਾਂ ਇਹ ਪੌੜੀਆਂ ਜਿਹੀਆਂ ਬਣਾਉਂਦਾ ਆਏਂ।
ਆ ਭਾਈ ਬਾਹਰ ਮੈਂ ਟਰਾਲੀਆਂ ਲਾਤੀਆਂ ਸੀ ਤੇ ਇਹ ਆਪਣੇ ਮਿੱਤਰ ਬਾਹਰੋਂ ਲਿਆਈ ਜਾਂਦੇ ਹੈਗੇ। ਕੱਲ ਆਪਾਂ ਕੁੱਪਣਾ ਝੁੱਟੀ ਲਾ ਕੇ ਹਟੇ ਆ, ਉਹ ਤੁਸੀਂ ਦੇਖਿਆ ਹੋਊਗਾ। ਤੇ ਆਪਣੇ ਦੋਸਤ ਮਿੱਤਰ, ਇਹ ਸਾਰੀ ਭਾਈ ਖੁਸ਼ੇ ਦੀ ਫੈਮਿਲੀ ਹੈ ਸਾਰੀ, ਪਿੰਡ ਝੋਲੜੋਹੀ ਤੋਂ ਇਹ ਸਾਰਾ ਪਰਿਵਾਰ ਖੁਸ਼ੇ ਕਾ ਭਾਈ। ਤੇ ਇਹ ਆਪਣੇ ਮੇਰਾ ਕਲਾਸ ਫੈਲੋ ਸੀ ਖੁਸ਼ਕਰਨ ਸਿੰਘ ਝੋਲੜੋਹੀ ਤੋਂ, ਤੇ ਆਪਣੇ ਵੀਰ ਲਿਹਾਜ਼ ਕਰਕੇ ਤੂੜੀ ਪਾਉਣ ਆਏ ਐ। ਤੇ ਕਿਹੜਾ ਖਰ ਰੇਟ ਚੱਲਦਾ ਪਿੰਡ ਦੇ ਵਿੱਚ, ਉਹ ਆਪਾਂ ਜ਼ਰੂਰ ਦੇਵਾਂਗੇ ਵਿਚਾਰਿਆਂ ਨੂੰ। ਇਹਨਾਂ ਨੂੰ ਗਰਮੀ ਦੇ ਵਿੱਚ ਬਹੁਤ ਔਖਾ ਕੰਮ ਯਾਰ, ਕੀ ਕਰਨਾ, ਘਰਾਂ ਦੀਆਂ ਕਬੀਲਦਾਰੀਆਂ ਮਜਬੂਰੀਆਂ ਕਰਾਉਂਦੀਆਂ ਨੇ। ਤੇ ਸੋਹਣਾ ਕੰਮ ਹੈ, ਸੋਹਣੀ ਗੱਲਬਾਤ ਹੈ, ਚੰਗੇ ਰਹਿਣ, ਤੰਦਰੁਸਤ ਹੈ, ਫੇਰ ਹੀ ਕੰਮ ਕਰਦੇ ਨੇ ਤੂੜੀ ਦਾ, ਸਾਰੇ ਕਰਦੇ ਨੇ। ਸੀਜ਼ਨ ਆਖਰ ਕਰਨਾ ਵੀ ਚਾਹੀਦਾ ਹੈਗਾ, ਵਧੀਆ ਗੱਲਬਾਤ ਹੈ। ਖੁਸ਼ੇ ਦੀ ਫੈਮਿਲੀ ਤੂੜੀ ਪਾਉਂਦੀ ਹੈ। ਹਾਂਜੀ, ਆਹ ਦਾਣਾ ਮੰਡੀ ਆਪਣੇ ਪਿੰਡ ਝੋਲੜੋਹੀ, ਇਹਦੇ ਵਿੱਚ ਕਣਕ ਦੇ ਟਿੱਬੇ ਲੱਗ ਰਹੇ ਨੇ ਤੇ ਕਈ ਗੱਟੇ ਭਰ ਰੱਖੇ ਆ ਭਾਈ ਇੱਥੇ। ਤੇ ਕਣਕ ਜ਼ਿਆਦੇ ਹੋਣ ਦੇ ਕਾਰਨ ਇੱਥੇ ਜ਼ਿਆਦੇ ਰਸ਼ ਹੋ ਗਿਆ ਤੇ ਕਣਕ ਦਾਣਾ ਮੰਡੀ ਦੇ ਵਿੱਚ ਥਾਂ ਹੈ ਨਹੀਂ ਲਾਉਣ ਨੂੰ। ਤੇ ਕਣਕ ਲੋਕ ਫਰਸੀ ਕੰਡਾ ਕਰਾ ਕੇ ਜ਼ਿਆਦੇ ਚਾਹਵਾਨ ਨੇ ਸਿੱਟਣ ਦੇ। ਪਿੰਡ ਝੋਲੜੋਹੀ ਦਾਣਾ ਮੰਡੀ। ਆਪਾਂ ਵੀ ਦੇਖਦੇ ਸੀ, ਵੀਰਾਂ ਨੂੰ ਪੁੱਛਣ ਆਏ ਸੀ ਵੀ ਕਣਕ ਇੱਥੇ ਲਾ ਜੀਏ, ਇਹ ਆਂਹਦੇ ਕੋਈ ਨਹੀਂ, ਦੇਖ ਲਓ ਲਾ ਜਾਓ ਜੇ ਥਾਂ ਹੈਗਾ ਤਾਂ। ਤਾਂ ਦੇਖਦੇ ਹਾਂ ਫਿਰ ਆਪਾਂ ਅੱਜ ਕਣਕ ਲਿਆਉਣੇ ਆ ਝੋਲੜੋਹੀ ਦਾਣਾ ਮੰਡੀ ਭਾਈ। ਆਪਾਂ ਮਾਰਦੇ ਹਾਂ ਇਹਦੇ ਵਿੱਚ ਸੁਹਾਗਾ, ਫਿਰ ਪਾਵਾਂਗੇ ਵੱਟਾਂ, ਫਿਰ ਪਾਣੀ ਸ਼ੁਰੂ ਕਰਾਂਗੇ ਇਹਦੇ ਵਿੱਚ ਪਾ। ਰੇਤੇ 'ਚ ਕੁਛ ਨਹੀਂ ਦੀਂਹਦਾ ਪਿੱਛੇ।
ਸ਼ਾਮ ਦਾ ਵੇਲਾ ਭਾਈ, ਵਾਹਿਗੁਰੂ, ਦਿਨ ਵੀ ਛਿਪ ਗਿਆ, ਛਿਪਦੇ ਨੂੰ ਸਲਾਮ ਹੈ ਤੇ ਸਤਿ ਸ਼੍ਰੀ ਅਕਾਲ ਹੈ। ਸਿਰ ਝੁਕਦਾ ਭਾਈ, ਦਿਨ ਚੰਗਾ ਨਿਕਲਿਆ। ਤੇ ਆਪਾਂ ਸੁਹਾਗਾ ਮਾਰ ਕੇ ਭਾਈ ਵੱਟਾਂ ਪਾਤੀਆਂ। ਆਹ ਕਿੱਲੇ ਦੇ ਵਿੱਚ ਵੱਟਾਂ ਪਾ ਕੇ ਹਟੇ ਆਂ। ਕਿਤੇ ਕੋਈ ਪਾਣੀ ਦਾ ਪ੍ਰਬੰਧ ਹੋਇਆ ਕਰ ਲਾਂਗੇ ਜਾਂ ਆਪਣਾ ਸੋਲਰ ਛੱਡ ਲਾਂਗੇ ਕਿਤੇ ਨਾ ਕਿਤੇ। ਉਹ ਕਿੱਲੇ 'ਚ ਪਾ ਕੇ ਆਏ ਪਰਾਂ ਵੱਟਾਂ ਨੇ, ਨਹਿ 'ਚ ਹਲਕਾ ਜਿਹਾ ਸੁਹਾਗਾ ਮਾਰਤਾ। ਬਸ ਆ ਲੈਣਾ ਆਈਆਂ ਟੈਂਗਾਂ ਰੋੜੀਆਂ ਜਿਹੀਆਂ ਫੁੱਟਾਂ। ਹਾਂਜੀ, ਆ ਤੁਸੀਂ ਦੇਖ ਹੀ ਲਿਆ ਸੀ, ਆਪਾਂ ਵੱਟਾਂ ਪਾ ਕੇ ਹਟੇ ਆਂ ਤੇ ਸੁਹਾਗੀ ਜਿਹੀ ਮਾਰੀ ਐ ਚ ਹਲਕੀ ਜਿਹੀ। ਆ ਲੰਮੇ 'ਚ ਕਿਤੇ ਨਾ ਕਿਤੇ ਪਾਣੀ ਛੱਡਣ ਦੀ ਸਕੀਮ ਕਰ ਲਾਂਗੇ। ਤੇ ਹੋ ਕਿੱਲੇ ਦੇ ਵਿੱਚ ਵੱਟਾਂ ਪਾ ਕੇ ਆਏ ਨੇ, ਸੁਹਾਗੀ ਮਾਰ ਕੇ ਆਏ ਆ ਭਾਈ, ਤੇ ਵੱਟਾਂ ਪਾਉਣਾ ਆਪਣਾ ਉਹ ਲੈ ਗਿਆ ਤੇ ਦਿਨ ਜਿਹਾ ਛਿਪ ਗਿਆ। ਤਾਂ ਬਲੌਗ ਇੱਥੋਂ ਤੱਕ ਦੇਖਣ ਲਈ ਸ਼ੁਕਰੀਆ, ਧੰਨਵਾਦ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਭਾਈ। ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।